ਤਾਂ ਮੈਂ ਗਿਆ, ਮੈਂ ਕੋਈ ਆਇਆ ਹੋਇਆ ਤਾਂ ਚੱਲ। ਅਗਾ ਕੋਈ ਨਹੀਂ ਹੈਗਾ ਅਜੇ ਤੋੜੀ ਤਾਂ ਕੋਈ ਨਹੀਂ, ਸ਼ਾਮ ਨੂੰ ਭਾਵੇਂ ਆ। ਹਾਂ, ਕਰ ਲਾਈਏ ਨਾ ਨਾ ਕਰ ਲਾਈਏ ਤੇ ਮਾਂ ਵੀ ਜਿਹੜੀ ਦੋ।
ਇਹ ਹੜ੍ਹ ਦੀ ਮਾਰ ਥੱਲੇ ਜੋ ਕਾਵਾਂ ਵਾਲਾ ਪੁਲ ਵੱਜਦਾ ਹੈ, ਕਾਵਾਂ ਵਾਲੇ ਪੁਲ ਤੇ ਲਗਭਗ ਪਾਣੀ ਨਾਲ ਖਹਿ ਕੇ ਚੱਲ ਰਿਹਾ ਹੈ, ਕਿਉਂਕਿ ਖਟਾਈ ਨਾ ਹੋਣ ਕਾਰਨ। ਆ ਤੁਸੀਂ ਵੇਖ ਰਹੇ ਨੇ ਪਿੰਡ ਝੰਗੜ ਭੈਣੀ ਦੇ ਨਾਲ, ਬਿਲਕੁਲ ਪਿੰਡ ਦੇ ਨਾਲ ਪਾਣੀ ਲੱਗ ਚੁੱਕਿਆ ਹੈ। ਟਾਹਣੀਆਂ ਜਿਹੜੀਆਂ ਪਾਣੀ ਦੇ ਮਾਰ ਥੱਲੇ ਆ ਚੁੱਕੀਆਂ ਨੇ। ਮੈਂ ਕੁੱਲ ਹਿੰਦ ਕਿਸਾਨ ਸਭਾ ਜ਼ਿਲ੍ਹੇ ਦਾ ਮੀਤ ਸਕੱਤਰ ਹੋਣ ਦੇ ਨਾਤੇ ਮੰਗ ਕਰਦਾ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕਿ ਇਹਨਾਂ ਲੋਕਾਂ ਦੇ ਪਸ਼ੂ ਜਿਹੜੇ ਨੇ ਉਹਨਾਂ ਦੇ ਵਾਸਤੇ ਚਾਰੇ ਦੀ ਮੰਗ ਹੈ, ਕਿਉਂਕਿ ਫਸਲਾਂ ਦੇਖੋ ਪਾਣੀ ਦੇ ਮਾਰ ਥੱਲੇ ਨੇ, ਪਸ਼ੂਆਂ ਦਾ ਬੜਾ ਭੈੜਾ ਹਾਲ ਹੈ। ਇਸ ਵਾਸਤੇ ਪ੍ਰਸ਼ਾਸਨ ਇਸ ਪਾਸੇ ਧਿਆਨ ਕਰੇ, ਇਹਨਾਂ ਪਸ਼ੂਆਂ ਵਾਸਤੇ ਚਾਰੇ ਦਾ ਇੰਤਜ਼ਾਮ ਕਰੇ, ਇਹਨਾਂ ਲੋਕਾਂ ਵਾਸਤੇ ਕੋਈ ਖਾਣ ਦਾ ਪ੍ਰਬੰਧ ਕਰੇ, ਕਿੱਥੇ ਲੋਕ ਬੈਠਣ, ਇਹਨਾਂ ਨੂੰ ਸੁਵਿਧਾ ਮਿਲ ਸਕੇ। ਇਸ ਵਾਸਤੇ ਸਰਕਾਰ ਤੋਂ ਮੰਗ ਹੈ, ਪ੍ਰਸ਼ਾਸਨ ਤੋਂ ਮੰਗ ਹੈ ਕਿ ਇਹਨਾਂ ਲੋਕਾਂ ਵਾਸਤੇ ਪਹਿਲਾਂ ਤਾਂ ਇਹਨਾਂ ਦੀ ਜਾਨ ਮਾਲੀ ਨੁਕਸਾਨ ਜਿਹੜਾ ਹੈ ਨਾ ਹੋਵੇ, ਇਸ ਵਾਸਤੇ ਜਿਹੜੀ ਸੁਰੱਖਿਆ ਇਹਨਾਂ ਦੀ ਹੋਣੀ ਚਾਹੀਦੀ ਹੈ। ਲਗਭਗ ਜਿਹੜਾ ਇੱਥੇ ਹੁਣ ਜਿਸ ਤਰ੍ਹਾਂ ਪਾਣੀ ਤੁਸੀਂ ਵੇਖ ਰਹੇ ਹੋ ਮਾਰ ਥੱਲੇ, ਜਿਹੜਾ ਦੋ ਤਿੰਨ ਸੌ ਕਿੱਲਾ ਜਿਹੜਾ ਮਾਰ ਥੱਲੇ ਆ ਚੁੱਕਿਆ ਹੈ। ਜੇਕਰ ਬੁੱਢਾ ਦਰਿਆ ਵੱਜਦਾ ਹੈ, ਸ਼ਾਮ ਤੋੜੀ ਇਸੇ ਤਰ੍ਹਾਂ ਪਾਣੀ ਚੜ੍ਹਦਾ ਆਇਆ ਤੇ ਉਹ ਬੁੱਢਾ ਦਰਿਆ ਵੀ ਜਿਹੜਾ ਪਾਣੀ ਦੀ ਮਾਰ ਥੱਲੇ ਆ ਜਾਏਗਾ, ਫਿਰ ਤਾਂ ਜਿਹੜੇ ਹਜ਼ਾਰਾਂ ਕਿੱਲੇ ਏਕੜ ਦੇ ਹਿਸਾਬ ਨਾਲ ਜਿਹੜੀ ਡੁੱਬਣ ਦੀ ਸੰਭਾਵਨਾ ਹੈ। ਇਹ ਜਿਹੜੇ ਲੋਕਾਂ ਦਾ, ਕਿਉਂਕਿ ਉਹਨਾਂ ਨੇ ਸਾਰਾ ਖਰਚਾ ਜਿਹੜਾ ਆਪਣਾ ਫਸਲ ਤੇ ਕਰ ਚੁੱਕੇ ਸੀ, ਹੁਣ ਤਾਂ ਫਸਲ ਜਿਹੜੇ ਪੱਕਣ ਦਾ ਜਿਹੜਾ ਅਹ, ਵੇਲਾ ਆ ਚੁੱਕਿਆ ਸੀ। ਇਸ ਵਾਸਤੇ ਪ੍ਰਸ਼ਾਸਨ ਤੋਂ ਮੰਗ ਹੈ ਇਹਨਾਂ ਲੋਕਾਂ ਦੇ ਵਾਸਤੇ ਮੁਆਵਜ਼ੇ ਦਾ ਘੱਟ ਤੋਂ ਘੱਟ ਜਿਹੜਾ ਤੀਹ ਹਜ਼ਾਰ ਰੁਪਏ ਏਕੜ ਦੇ ਹਿਸਾਬ ਨਾਲ ਇਹਨਾਂ ਨੂੰ ਮਿਲਣਾ ਚਾਹੀਦਾ ਹੈ, ਕਿਉਂਕਿ ਤਾਂ ਹੀ ਜਿਹੜਾ ਇਹਨਾਂ ਦਾ ਕੋਈ ਜਿਉਣ ਦਾ ਹੱਲ ਹੋ ਸਕਦਾ ਹੈ। ਨਹੀਂ ਤਾਂ ਜਿਹੜੇ ਇਹ ਪਿਛੜੇ ਹੋਏ ਲੋਕ ਦੋ ਹਜ਼ਾਰ ਤੇਈ ਦੇ ਮਾਰ ਥੱਲੇ ਆਏ ਹੋਏ, ਇੱਕ ਸਾਲ ਦੇ ਨਾਲ ਕੋਈ ਕਰਜ਼ੇ ਨਹੀਂ ਲੱਥੇ, ਹੁਣ ਸਾਲ ਬਾਅਦ ਫਿਰ ਜਿਹੜਾ ਲੋਕਾਂ ਦੀ ਇਹ ਫਲੱਡ ਦੀ ਮਾਰ ਥੱਲੇ ਆ ਰਹੀ। ਝੰਗੜ ਭੈਣੀ ਤੇ ਰਾਮ ਸਿੰਘ ਵਾਲੀ ਭੈਣੀ ਪਾ ਕੇ ਪੰਜ ਸੌ ਕਿੱਲਾ ਜਿਹੜਾ, ਅਹ, ਕਿਉਂਕਿ ਪੰਚਾਇਤ ਦੋਨਾਂ ਪਿੰਡਾਂ ਦੀ ਇੱਕ ਹੀ ਹੈ।
ਮੁਆਵਜ਼ੇ ਤੁਸੀਂ ਗੱਲ ਕਰ ਰਹੇ ਹੋ ਤੀਹ ਹਜ਼ਾਰ, ਤੀਹ ਹਜ਼ਾਰ ਨਾਲ ਭਰਪਾਈ ਹੋ ਸਕਦੀ ਜਿੰਨਾ ਕੁ ਨੁਕਸਾਨ ਤੁਸੀਂ ਕਹਿੰਦੇ ਹੋ ਜਾਂਦਾ ਤਾਂ?
ਜੀ, ਕਿਉਂਕਿ ਸਾਡੀ ਇਹ ਤਾਂ ਮੰਗ ਹੈਗੀ ਸਰਕਾਰ ਤੋਂ ਕਿ ਪੰਜਾਹ ਹਜ਼ਾਰ ਰੁਪਏ ਅੰਕੜ ਦੇ ਹਿਸਾਬ ਨਾਲ ਦੇਣਾ ਚਾਹੀਦਾ ਹੈ, ਹੱਕ ਬਣਦਾ ਹੈ ਕਿ ਤਾਂ ਹੀ ਜਿਹੜਾ ਲੋਕਾਂ ਦਾ ਜਿਹੜਾ ਫਾਇਦਾ ਹੋ ਸਕਦਾ ਹੈ। ਬਾਕੀ ਤੀਹ ਹਜ਼ਾਰ ਦੇ ਨਾਲ ਤਾਂ ਉਹਨਾਂ ਦੇ ਆਂਸੂ ਜਿਹੜੇ ਪੂੰਝੇ ਜਾ ਸਕਦੇ ਨੇ। ਜਿਸ ਤਰ੍ਹਾਂ ਅੱਗੇ ਸਰਕਾਰ ਨੇ ਕੀਤਾ ਹੈ, ਅਠਾਹਠ ਸੌ ਰੁਪਏ ਦੇ ਨਾਲ ਪੰਦਰਾਂ ਹਜ਼ਾਰ ਰੁਪਏ ਸੀਐਮ ਭਗਵੰਤ ਮਾਨ ਨੇ ਕਿਹਾ ਸੀ ਜੇ ਬੱਕਰੀ ਦਾ ਮੁਆਵਜ਼ਾ, ਮੁਰਗੀ ਦਾ, ਇੱਕ ਮਜ਼ਾਕ ਲੋਕਾਂ ਦੇ ਨਾਲ, ਪੰਜਾਬ ਦੇ ਨਾਲ ਮਜ਼ਾਕ ਕੀਤਾ ਗਿਆ ਹੈ। ਇਸ ਵਾਸਤੇ ਉਹਨਾਂ ਕੋਲੋਂ ਸਰਕਾਰ ਕਵੇ ਜਿੰਨਾ ਕੁ ਕਰ ਸਕਦੀ ਏ, ਜੇ ਪੰਜਾਹ ਨਹੀਂ ਤਾਂ ਤੀਹ ਹਜ਼ਾਰ ਤੋਂ ਘੱਟ ਤਾਂ ਜਿਹੜਾ ਦੇਣਾ ਉਹ ਹੱਕ ਨਹੀਂ ਬਣਦਾ। ਤੀਹ ਹਜ਼ਾਰ ਰੁਪਏ ਦੇ ਨਾਲ ਇਹਨਾਂ ਦੇ ਆਂਸੂ ਪੂੰਝੇ ਜਾ ਸਕਦੇ। ਹੁਣ ਆਪਾਂ ਤਾਂ ਮੰਗ ਕਰ ਰਹੇ ਹਾਂ, ਜੇਕਰ ਦੇਣਗੇ ਤੇ ਉਹਨਾਂ ਦਾ ਆਪਾਂ ਵਧਾਈ ਦੇ ਪਾਤਰ ਨੇ, ਉਹਨਾਂ ਧੰਨਵਾਦ ਕਰਾਂਗੇ। ਜੇਕਰ ਨਾ ਦੇਣਗੇ ਤੇ ਫਿਰ ਉਹਨਾਂ ਦਾ ਮੁਰਦਾਬਾਦ ਵੀ ਕਰਾਂਗੇ। ਫਿਰ ਇਲੈਕਸ਼ਨਾਂ ਦੇ ਵਿੱਚ ਲੋਕ ਆਪੇ ਮਾਰ ਦੇਣਗੇ। ਅਸੀਂ ਤਾਂ ਜੀ ਅੱਗੇ ਤੁਸੀਂ ਖਬਰ ਸਾਡੀ ਲਾਈ ਹੋਣੀ ਹੈ, ਜਦੋਂ ਗੁਰਮੀਤ ਖੁੰਡੀਆਂ ਜੀ ਆਏ ਸੀ ਦੋ ਹਜ਼ਾਰ ਸੱਤ ਦੀ ਜਿਹੜੀ ਲੋਕਾਂ ਦੇ ਅਹ, ਸਰਕਾਰ ਦੇ ਪੈਸੇ ਭਰ ਕੇ ਆਪਣੀਆਂ ਜ਼ਮੀਨਾਂ ਮਾਲਕੀ ਕਰਾਈਆਂ ਸੀ, ਉਹ ਜੋ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ ਤੇਰਾਂ ਤੱਕ ਜਿਹੜੀਆਂ ਲੋਕਾਂ ਨੇ ਬਾਰਾਂ ਹਜ਼ਾਰ ਸਾਹਿਬ ਦੇ ਨਾਲ ਪ੍ਰਸ਼ਾਸਨ ਦੇ ਪੈਸੇ ਭਰ ਕੇ ਆਪ ਦੇ ਹੱਕ ਲਏ ਸੀ, ਉਹ ਜਿਹੜੀਆਂ ਲੋਕਾਂ ਦੀ ਕੱਚੀਆਂ ਕੀਤੀਆਂ ਗਈਆਂ, ਉਹਨਾਂ ਨੂੰ ਜਿਹੜਾ ਕੁਝ ਵੀ ਨਹੀਂ ਮਿਲਿਆ। ਉਹ ਅਸੀਂ ਜ- ਗੁਰਮੀਤ ਖੁੰਡੀਆਂ ਨੂੰ ਗੱਲ ਕੀਤੀ, ਉਹ ਕਹਿੰਦਾ ਵੀ ਇਹ ਮੈਨੂੰ ਤਾਂ ਮੇਰੇ ਤਾਂ ਧਿਆਨ ਵਿੱਚ ਹੀ ਨਹੀਂ ਹੈਗੀ। ਇੱਕ ਜਿਹੜਾ ਖੇਤੀਬਾੜੀ ਮੰਤਰੀ ਹੋਵੇ, ਉਸ ਬੰਦੇ ਨੂੰ ਇਸ ਗੱਲ ਦੇ ਬਾਰੇ ਪਤਾ ਹੀ ਨਾ ਹੋਵੇ, ਇਹ ਕਿੱਡੀ ਵੱਡੀ ਗੱਲ ਹੋ ਸਕਦੀ। ਇਸ ਵਾਸਤੇ ਅ- ਸਾਨੂੰ ਪਤਾ ਹੈ ਕਿ ਅੱਠ ਜ਼ਿਲ੍ਹਿਆਂ ਦੇ ਵਿੱਚ ਇਹ ਮਾਰ ਪਈ ਹੈ ਦੋ ਹਜ਼ਾਰ ਸੱਤ ਵਾਲੀ, ਕਿਉਂਕਿ ਇੱਕ ਨਾਮ ਦੇ ਬੰਦੇ ਨੇ ਜਿਹੜਾ ਇਹ ਸਾਰਾ ਪੰਜਾਬ ਨੂੰ ਅਹ, ਮਾਰ ਤੇ ਰੱਖ ਦਿੱਤਾ ਹੈ।
ਉਹ ਸਾਰਿਆਂ ਨੂੰ ਭੁਗਤਣਾ ਪੈ ਰਿਹਾ।
ਸਾਰਿਆਂ ਨੂੰ ਭੁਗਤਣਾ ਪੈ ਰਿਹਾ। ਛੇ ਸੱਤ ਟਾਹਣੀਆਂ ਤਾਂ ਤੁਸੀਂ ਝੰਗੜ ਭੈਣੀ ਦੇ ਵੇਖ ਰਹੇ ਹੋ, ਉਹ ਪਿੱਛੇ ਵੀ ਅਹ, ਤਿੰਨ ਚਾਰ ਟਾਹਣੀਆਂ ਖੜੀਆਂ ਨੇ, ਰਾਮ ਸਿੰਘ ਵਾਲੀ ਭੈਣੀ ਦੀਆਂ ਪੰਜ ਛੇ ਟਾਹਣੀਆਂ ਹੈਗੀਆਂ ਨੇ। ਅੱਗੇ ਕਾਫੀ ਸੱਦਾ ਸਿੰਘ ਢਾਣੀ ਤਾਂ ਮਾਰ ਦੇ ਥੱਲੇ, ਸੁਆਵਾ ਸਿੰਘ ਢਾਣੀ ਮਾਰ ਦੇ ਥੱਲੇ, ਬੱਲੇ ਸ਼ਾਹ ਠਾੜ, ਗੁਲਾਬਾ ਭੈਣੀ ਮਾਰ ਦੇ ਥੱਲੇ, ਹੋਰ ਦਰਿਆ ਦੇ ਵਿੱਚ ਕਾਫੀ ਆਪਣੀਆਂ ਜ਼ਮੀਨਾਂ ਦੇ ਵਿੱਚ ਢਾਣੀਆਂ ਬਣਾਈਆਂ ਹੋਈਆਂ ਨੇ, ਉਹ ਬਹੁਤ ਹੀ ਮਾਰ ਦੇ ਥੱਲੇ ਆ। ਜਿਹੜਾ ਇਹ ਤਾਂ ਨੁਕਸਾਨ ਹੋ ਗਿਆ ਜੀ, ਇਹ ਜਿਹਾ ਪ੍ਰਮੂਗਲੀਆਂ ਜੀ ਵੇਖ ਰਹੇ ਹੋ, ਕੱਚਾ ਝੋਨਾ ਹੈ ਜੀ, ਇਹਦਾ ਤਾਂ ਨੁਕਸਾਨ ਹੋ ਗਿਆ ਜੀ, ਇਹ ਕੁਛ ਨਹੀਂ ਬਚਣਾ ਇਹਦਾ। ਇਹ ਕਮਰੇ ਵੀ ਡਿੱਗਣ ਦਾ ਨੁਕਸਾਨ ਹੈਗਾ ਕਿ ਹੁਣ ਨਵੇਂ ਬਣੇ ਹੋਏ ਨੇ, ਲੋਕਾਂ ਨੇ ਨਵੇਂ ਬਣਾਏ ਨੇ, ਅਹ ਕਰਜ਼ੇ ਚੱਕ ਕੇ, ਲੋਨ ਲੈ ਕੇ, ਲੋਕਾਂ ਦਾ ਬਹੁਤ ਨੁਕਸਾਨ ਹੋ ਰਿਹਾ ਹੈ।